ਨਹੀਂ ਹੈ, ਕੋਈ ਉਸ ਤਰ੍ਹਾਂ ਸ਼ੋਰਗੁਲ ਨਹੀਂ ਹੈ ਜਾਂ ਕੋਈ ਐਵੇਂ ਦਾ ਸ਼ਰਾਰਤੀ ਤੱਤਵ ਹੋਵੇ।
ਕਿੰਨੀ ਕੁ ਜਾਨ ਹੈ, ਕਿੰਨਾ ਕੁ ਸਾਰਾ ਕੁਝ ਹੈ।
ਤਾਂ
ਤੁਸੀਂ ਕਿਹਨੂੰ ਕਿਹਦੀ ਜਿੱਤ ਵੇਖਣਾ ਚਾਹੁੰਦੇ ਹੋ ਤੁਸੀਂ?
ਅਸੀਂ ਜੀ ਦੇਖੋ ਜੀ, ਹੁਣ ਕਹਿ ਨਹੀਂ ਸਕਦੇ ਇਸ ਵਿੱਚ ਮੌਕੇ ਤੇ ਕਿਸੇ ਦੇ ਬਾਰੇ ਨਹੀਂ ਕੁਝ ਵੀ ਕਹਿ ਸਕਦੇ।
ਅੰਦਰ ਦਾ ਮਾਹੌਲ ਕੀ ਚੱਲ ਰਿਹਾ ਜੀ?
ਬਹੁਤ ਵਧੀਆ ਚੱਲਣ ਡਿਆ ਜੋ ਅਮ, ਜੋ ਜਿਸ ਨੂੰ ਜਿਤਾਉਣਾ ਚਾਹੁੰਦਾ ਉਹ ਆਪਦੀ ਆਪਦੀ ਵੋਟ ਪਾਈ ਜਾਂਦਾ।
ਅੰਦਰ ਤਾਂ
ਸਿੱਖ ਧਰਮ ਵਾਸਤੇ ਜੋ ਬ- ਅ, ਜੋ ਵੀ ਸਿੱਖ ਨੇ, ਸਾਰਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ ਤਾਂ ਕਿ ਸਾਰਿਆਂ ਨੂੰ ਪਤਾ ਚੱਲੇ ਕਿ ਸਿੱਖ ਧਰਮ ਵ- ਬਹੁਤ ਵਧੀਆ ਧਰਮ ਹੈ।
ਠੀਕ ਹੈ, ਧੰਨਵਾਦ ਜੀ।
Thank you sir.
ਕਿਹਨੂੰ ਜਿੱਤਣਾ ਦੇਖਣਾ ਚਾਹੁੰਦੇ ਹੋ?
ਵੇਖੋ ਜੀ, ਵੋਟਾਂ ਨਾਲ ਹੀ ਜਿਹੜਾ ਜਿੱਤ ਜੋ ਜਿਸ ਜਿਹੜਾ ਬਣੇਗਾ, ਵੋਟਾਂ ਨਾਲ ਹੀ ਬਣਨਾ। ਹਾਂਜੀ।
ਠੀਕ ਹੈ, ਧੰਨਵਾਦ।
ਲੱਗਦਾ ਵੀ ਜਿਹੜਾ ਫੁੰਮਣ ਸਿੰਘ ਆਪਣੇ ਸੰਤ ਨਗਰ ਤੋਂ ਖੜੇ ਆ, ਚੜ੍ਹਦੇ ਸੂਰਜ ਵਾਲੇ, ਚੰਗਾ ਮਾਹੌਲ।
ਅੱਜ ਉੱਨੀ ਜਨਵਰੀ ਚੁਣਾਵ ਦਾ ਜਿਹੜਾ ਸਮਾਂ ਸੀਗਾ, ਬਹੁਤ ਹੀ ਵੇਟ ਕਰਨੀ ਪਈ ਤੁਹਾਨੂੰ। ਅੱਜ ਚੁਣਾਵ ਚੱਲ ਰਹੇ ਨੇ ਔਰ ਸਾਡੇ ਨਾਲ ਪ੍ਰਧਾਨ ਸੁਖਦੇਵ ਸਿੰਘ ਜੀ ਨੇ ਮੌਜੂਦ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਚੁਣਾਵ ਚੱਲ ਰਿਹਾ, ਕਿਸ ਤਰੀਕੇ ਦਾ ਮਾਹੌਲ ਚੱਲ ਰਿਹਾ। ਸਭ ਤੋਂ ਪਹਿਲਾਂ ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਹੌਲ ਬਹੁਤ ਵਧੀਆ ਚੱਲ ਰਿਹਾ। ਪਬਲਿਕ ਦੇ ਵਿੱਚ ਚੰਗਾ ਉਤਸ਼ਾਹ ਆ ਵੋਟਾਂ ਪਾਉਣ ਦੇ ਵਿੱਚ ਤੇ ਸਹਿਯੋਗ ਕਰ ਰਹੀ ਹੈ, ਆਪਣੇ ਆਪਣੇ ਨੁਮਾਇੰਦਿਆਂ ਨੂੰ ਕਰ ਰਹੀ ਹੈ। ਬਾਕੀ ਉਤਸ਼ਾਹ ਹੈ ਜ਼ਰੂਰ ਸੰਗਤ ਵਿੱਚ ਵੋਟਾਂ ਪਾਉਣ ਦਾ।
ਪ੍ਰਧਾਨ ਸਾਹਿਬ, ਕਿੰਨੀ ਪਰਸੈਂਟ ਹੁਣ ਤੱਕ ਜਿਹੜੀ ਪੋਲਿੰਗ ਹੋ ਚੁੱਕੀ ਹੈ?
ਪਰਸੈਂਟ ਤਾਂ ਵੈਸੇ ਮੈਂ ਅੰਦਰ ਨਹੀਂ ਗਿਆ ਕਈ ਦੇਰ ਤੋਂ, ਲੇਕਿਨ ਜਿਹੜੀ ਐਲਨਾਬਾਦ ਦਾ ਅਹ,
ਬਾਰਾਂ ਵਜੇ ਤੱਕ ਮਤਲਬ ਕਿੰਨੀ ਕੁ ਹੋ ਗਈ ਸੀ?
ਬਾਰਾਂ ਵਜੇ ਤੱਕ ਲੇਕਿਨ ਪੈਂਤੀ ਪਰਸੈਂਟ ਵੋਟ ਜਿਹੜੇ ਉਹ ਪੋਲ ਹੋ ਚੁੱਕੇ ਸੀਗੇ। ਹੁਣ ਮੈਂ ਕਈ ਦੇਰ ਹੋ ਗਈ ਅੰਦਰ ਗਿਆ।
ਹੈ ਅਸਾਰ ਹੈ ਜੀ, ਕਿੰਨੇ ਪਰਸੈਂਟ ਤੱਕ ਲਗਭਗ ਹੋ ਜਾਏਗੀ ਪੂਰੀ ਪੋਲਿੰਗ?
ਹਾਂ, ਆਸਾਰ ਤਾਂ ਹੈਗੇ, ਕੋਈ ਸੱਤਰ ਪਰਸੈਂਟ ਵੋਟ ਪੋਲਿੰਗ ਹੋ ਜਾਣੀ ਚਾਹੀਦੀ ਹੈ। ਜਿਸ ਤਰ੍ਹਾਂ ਅੱਜ ਸੂਰਜ ਨੇ ਵੀ ਵਧੀਆ ਪ੍ਰਕਾਸ਼ ਕੀਤਾ ਹੈ, ਠੰਡ ਵੀ ਕੋਈ ਜ਼ਿਆਦਾ ਨਹੀਂ, ਠੰਡ ਦਾ ਵੀ ਇਹਨਾਂ ਚੀਜ਼ਾਂ ਤੇ ਅਸਰ ਪੈ ਜਾਂਦਾ, ਲੇਕਿਨ ਅੱਜ ਦਿਨ ਬਹੁਤ ਵਧੀਆ ਲੱਗਿਆ ਹੋਇਆ, ਸੂਰਜ ਨੇ ਚੰਗਾ ਪ੍ਰਕਾਸ਼ ਦਿੱਤਾ। ਇਸ ਕਰਕੇ ਲੱਗਦਾ ਵੀ ਜਿਹੜਾ ਫੁੰਮਣ ਸਿੰਘ ਆਪਣੇ ਸੰਤ ਨਗਰ ਤੋਂ ਖੜੇ ਆ, ਚੜ੍ਹਦੇ ਸੂਰਜ ਵਾਲੇ, ਚੰਗਾ ਮਾਹੌਲ ਉਹਨਾਂ ਦਾ ਵੇਖਣ ਨੂੰ ਮਿਲ ਗਿਆ।
ਲਗਭਗ ਕਿੰਨੀਆਂ ਵੋਟਾਂ ਦੇ ਤੁਸੀਂ ਜਿੱਤ ਦੇਖਦੇ ਜੇ ਫੁੰਮਣ ਸਿੰਘ ਖਾਲਸਾ ਜੀ?
ਅਸੀਂ ਤਾਂ ਆਪਣੀ ਦੋ ਸੌ ਵੋਟਾਂ ਤੇ ਜਿੱਤ ਮੰਨਦੇ ਹਾਂ ਥੋੜੀ ਥੋੜੀ।
ਟੋਟਲ ਟੋਟਲ ਕਿੰਨੇ ਵੋਟ ਹੈ ਟੋਟਲ?
ਟੋਟਲ ਨੌ ਸੌ ਕੁਛ ਵੋਟਾਂ ਹਨ ਇੱਥੇ।
ਟੋਟਲ ਕੁਛ
ਪੂਰੀ ਪੂਰੇ ਏਰੀਆ 'ਚ?
ਪੂਰੇ ਏਰੀਆ ਦੇ ਵਿੱਚ ਕੋਈ ਪਚਾਨਵੇਂ ਸੌ ਵੋਟ ਲਗਭਗ ਹੋਈ ਹੈ।
ਔਰ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਤੁਹਾਨੂੰ ਜਿਹੜੀ ਇੱਥੇ ਸਹੂਲਤ ਦਿੱਤੀ ਗਈ ਹੈ?
ਅਹ ਪ੍ਰਸ਼ਾਸਨ ਵੱਲੋਂ ਵਧੀਆ ਮਤਲਬ ਪ੍ਰਬੰਧ ਕੀਤਾ ਗਿਆ ਆ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆ ਰਹੀ।
ਔਰ ਵਧੀਆ ਸਪੋਰਟ ਕਰ ਰਹੇ ਨੇ ਸ਼ਹਿਰ ਵਾਸੀ ਇੱਥੇ?
ਸ਼ਹਿਰ ਵਾਸੀ ਬਿਲਕੁਲ ਵਧੀਆ ਸਪੋਰਟ ਕਰ ਰਹੇ ਆ, ਪੂਰਾ ਉਤਸ਼ਾਹ ਹੈ।
ਠੀਕ ਹੈ ਖਾਲਸਾ ਜੀ।
ਖਾਲਸਾ ਜੀ, ਤੁਸੀਂ ਆਪਣੀ ਵੋਟ ਪਾ ਕੇ ਅੱਜ ਅੰਦਰ, ਤੇ ਕਿਸ ਤਰੀਕੇ ਦਾ ਮਾਹੌਲ ਜੀ ਅੰਦਰ?
ਠੀਕ ਹੈ ਜੀ, ਬਹੁਤ ਵਧੀਆ ਮਾਹੌਲ ਹੈ।
ਤੋ
ਸੁੱਖ ਸ਼ਾਂਤੀ ਹੈ ਬਿਲਕੁਲ, ਕੋਈ ਕਿਸੇ ਦਾ ਕੋਈ ਨਾ ਜੀ, ਕੋਈ ਪਰਵਾਹ ਨਹੀਂ ਕਿਸੇ ਦੀ।
ਕੋਈ ਪ੍ਰੋਬਲਮ ਤਾਂ ਨਹੀਂ ਹੋਈ?
ਅ, ਤੁਸੀਂ ਵੋਟ ਪਾ ਕੇ ਅੱਜ ਤੇ ਅੰਦਰ ਕਿਸ ਤਰੀਕੇ ਦਾ ਮਾਹੌਲ ਹੈ?
ਬਹੁਤ ਵਧੀਆ।
ਕੋਈ ਦਿੱਕਤ ਨਹੀਂ ਹੋਈ ਅੰਦਰ?
ਨਾ ਨਾ, ਕੋਈ ਦਿੱਕਤ ਨਹੀਂ, ਵਧੀਆ ਮਾਹੌਲ ਹੈ।
ਖਾਲਸਾ ਜੀ, ਅੱਜ ਜਿਹੜੇ ਚੋਣਾਂ ਹੋ ਰਹੀਆਂ ਨੇ, ਕਿਸ ਦੀ ਹੋ ਰਹੀਆਂ ਨੇ ਜੀ?
ਇਹ ਜੀ ਆਹ ਗੁਰਦੁਆਰਾ ਕਮੇਟੀ ਦੇ ਕਮੇਟੀ ਦੀਆਂ ਹੋ ਰਹੀਆਂ ਜੀ।
ਕਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਅੰਦਰ?
ਬੜਾ ਸੋਹਣਾ ਜੀ, ਹਾਂ, ਸ਼ਾਂਤੀ ਦਾ ਬਹੁਤ ਸੋਹਣਾ।
ਤੁਸੀਂ ਕਿਹਨੂੰ ਜਿੱਤਣਾ ਦੇਖਣਾ ਚਾਹੁੰਦੇ ਹੋ?
ਵੇਖੋ ਜੀ, ਉਹ ਵੋਟਾਂ ਨਾਲ ਹੀ ਜਿਹੜਾ ਜਿੱਤ ਜੋ ਜਿਸ ਜਿਹੜਾ ਬਣੇਗਾ, ਵੋਟਾਂ ਨਾਲ ਹੀ ਬਣਨਾ। ਹਾਂਜੀ।
ਠੀਕ ਹੈ, ਧੰਨਵਾਦ।
ਇਹ ਸਰ ਜੀ, ਮਤਲਬ ਵੀ ਆਪਣੇ ਸਿੱਖ ਕੌਮ ਵਾਸਤੇ, ਮੈਜੋਰਿਟੀ ਵਾਸਤੇ, ਆਪਣੀ ਅ- ਕਮੇਟੀ ਵਾਸਤੇ ਚੱਲ ਰਹੀਆਂ ਨੇ। ਮਤਲਬ ਬਹੁਤ ਅੱਛਾ ਉਪਰਾਲਾ ਹੈ ਤੇ ਜਿਸ ਦੇ ਨਾਲ ਆਪਣੇ ਸਿੱਖ ਕੌਮ ਨੂੰ ਪਤਾ ਲੱਗੇਗਾ ਵੀ ਆਪਣੀ ਕਿੰਨੀ ਕੁ ਵੋਟ ਹੈ, ਜਿਸ ਦੇ ਨਾਲ ਆਪਣੇ ਸਿੱਖ ਕੌਮ ਨੂੰ ਪਤਾ ਲੱਗੇਗਾ ਵੀ ਆਪਣੀ ਕਿੰਨੀ ਕੁ ਵੋਟ ਹੈ।
ਅੰਦਰ ਅੱਜ ਕਿਸ ਚੀਜ਼ ਦੇ ਵੋਟਾਂ ਚੱਲ ਰਹੀਆਂ ਨੇ?
H S G M C.
ਤੇ ਕਿਸ ਤਰੀਕੇ ਦਾ ਮਾਹੌਲ ਜੀ ਅੰਦਰ?
ਮਾਹੌਲ ਠੀਕ ਹੈ, ਬਹੁਤ ਵਧੀਆ ਜੀ।
ਤੇ ਤੁਸੀਂ ਕਿਹਦੀ ਜਿੱਤ ਵੇਖਣਾ ਚਾਹੁੰਦੇ ਹੋ ਤੁਸੀਂ ਜੀ?
ਦੇਖੋ ਜੀ, ਹੁਣ ਉਹ ਤਾਂ
ਬਹੁਤ ਅੱਛਾ ਮਾਹੌਲ ਹੈਗਾ ਜੀ।
ਤੇ ਤੁਸੀਂ ਕਿਹਨੂੰ ਜਿਤਾਉਣਾ ਚਾਹੁੰਦੇ ਹੋ ਜੀ?
ਜਿਹੜਾ ਅੱਛਾ ਕੰਮ ਕਰੇਗਾ, ਉਹਨੂੰ ਜਿਤਾਵਾਂਗੇ ਜੀ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਕਿ ਹਰੇਕ ਬੰਦੇ ਨੂੰ ਆਪਣੇ ਵੋਟ ਦਾ ਅਧਿਕਾਰ ਹੈ ਤੇ ਵੋਟ ਉਹਨੂੰ ਦੇਣਾ ਚਾਹੀਦਾ ਹੈ ਤੇ ਜਿਹੜਾ ਚੰਗਾ ਬੰਦਾ ਹੈ, ਉਹਨੂੰ ਬਿਲਕੁਲ ਵੋਟਾਂ ਦੇ ਕੇ ਜਿਤਾਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੁਣਾਵ ਹੋ ਰਹੇ ਆ ਜੀ ਤੇ ਮਤਲਬ ਹੁਣ ਹਜੇ ਤੱਕ ਚਾਲੀ ਪਰਸੈਂਟ ਪੋਲ ਹੋਇਆ ਹੋ ਚੁੱਕਿਆ ਵੋਟਾਂ ਜੀ ਤੇ ਬਹੁਤ ਵਧੀਆ ਪ- ਮਤਲਬ ਚੱਲੀ ਜਾਂਦੀ ਹੈ ਪੋਲਿੰਗ ਜੀ ਤੇ ਬਹੁਤ ਵਧੀਆ ਰੁਝਾਨ ਆ ਲੋਕਾਂ ਦਾ ਜੀ। ਮ- ਲੋਕ ਮਤਲਬ ਆ ਰਹੇ ਆ, ਬਹੁਤ ਵੋਟਾਂ ਪਾਉਣ ਜੀ ਸਾਰੇ ਨਾਲ ਜੀ ਤੇ ਚੰਗਾ ਸਮਰਥਨ ਮਿਲਦਾ ਜੀ ਲੋਕਾਂ ਨੂੰ।
ਤੇ ਭਾਜੀ, ਹੁਣ ਤੱਕ ਵੇਖੀ ਤੁਸੀਂ ਤੇ ਤੁਹਾਨੂੰ ਕੀ ਆਪਣਾ ਅਨੁਮਾਨ ਲੱਗ ਰਿਹਾ ਜਿੱਤ ਦਾ?
ਜਿੱਤ ਤਾਂ ਲੱਗ ਰਹੀ ਹੈ ਜੀ, ਮਤਲਬ ਪੱਕਾ ਹੀ ਲੱਗ ਰਹੀ ਜਿੱਤ ਦਾ ਵੀ, ਉਮੀਦ ਤਾਂ ਪੂਰੀ ਹੈ ਜੀ ਜਿੱਤਾਂਗੇ ਜੀ, ਪੂਰੇ ਵਧੀਆ ਮਾਰਜਨ ਤੋਂ ਜਿੱਤਾਂਗੇ ਜੀ।
ਤੇ ਆਪਣਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿਸ ਤਰੀਕੇ ਦੀ ਕੀ ਹੈਲਪ ਕੀਤੀ ਜਾ ਰਹੀ ਹੈ?
ਪ੍ਰਸ਼ਾਸਨ ਵੱਲੋਂ ਮਤਲਬ ਵਧੀਆ ਪ੍ਰਬੰਧ ਹੈ ਜੀ, ਮਤਲਬ ਚੰਗਾ ਸੁ- ਸੁਰੱਖਿਆ ਦੇ ਪ੍ਰਬੰਧ ਵੀ ਚੰਗੇ ਆ ਜੀ, ਪੋਲਿੰਗ ਵਧੀਆ ਹੋਈ ਜਾਂਦੀ ਹੈ ਜੀ, ਸਾਰਾ ਕੁਝ ਠੀਕ ਹੈ ਜੀ।
ਭਾਜੀ, ਅੱਜ ਹਰਿਆਣਾ ਸਿੱਖ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ, ਉਹਨਾਂ ਦੇ ਬਾਰੇ ਥੋੜਾ ਜਿਹਾ ਮਾਹੌਲ ਬਾਰੇ ਦੱਸੋ, ਕੀ ਮਾਹੌਲ ਚੱਲ ਰਿਹਾ?
ਮਾਹੌਲ ਬਹੁਤ ਵਧੀਆ ਹੈ ਜੀ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਵੈਸੇ ਵੀ ਪਹਿਲਾਂ ਵੀ ਆਪਣਾ ਇਲਾਹਾਬਾਦ ਕੋਈ ਇਹ ਹੈ ਨਹੀਂ ਕਿ ਆਪਣਾ ਹੋਰ ਸ਼ੋਰਗੁਲ ਹੋਵੇ ਜਾਂ ਕੋਈ ਲੜਾਈ ਝਗੜਾ ਹੋਵੇ। ਸਭ ਤੋਂ ਵਧੀਆ ਤੇ ਪੀਸਫੁਲ ਸਿਟੀ ਜਿਹੜੀ ਹੈ ਆਪਣੇ ਏਰੀਆ ਇਲਾਹਾਬਾਦ ਸਭ ਤੋਂ ਵਧੀਆ ਜੀ। ਸਭ ਵਧੀਆ ਚੱਲ ਰਿਹਾ ਸਵੇਰ ਦਾ। ਲੋਕ ਆ ਰਹੇ ਹੈ, ਵੋਟਰ ਆ ਰਹੇ ਹੈ, ਵੋਟ ਦੇ ਕੇ ਜਾ ਰਹੇ ਹੈ। ਅਸੀਂ ਬੈਠੇ ਹਾਂ ਇੱਥੇ ਤੇ ਮੇਰੇ ਪਿਤਾ ਜੀ ਜਿਹੜੇ ਜੀਤ ਸਿੰਘ ਖਾਲਸਾ ਜੀ ਇਲੈਕਸ਼ਨਾਂ 'ਚ ਖੜੇ ਹੋਏ ਨੇ, ਮੈਂਬਰ ਜਿਹੜੇ ਦੀ ਪੋਸਟ ਉਹਨਾਂ ਨੇ ਕੱਢੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ, ਤੇ ਅਸੀਂ ਜਿਹੜੇ ਵੀ ਪ੍ਰਸ਼ਾਸਨ ਦੇ ਨਿਯਮ ਹੈ ਉਹਨਾਂ ਦੇ ਹਿਸਾਬ ਨਾਲ ਸਾਰਾ ਕੰਮ ਬਿਲਕੁਲ ਸੁਚੱਜੇ ਢੰਗ ਨਾਲ ਕਰ ਰਹੇ ਹਾਂ। ਜਿਹੜੇ ਵੋਟਰ ਆ ਰਹੇ ਆ, ਜਿਨ੍ਹਾਂ ਨੂੰ ਨਹੀਂ ਜੋ ਜਾਣੂ ਨਹੀਂ ਗਏ ਆਪਦੇ ਵੋਟ ਬਾਰੇ ਜਾਂ ਨਾਮ ਬਾਰੇ ਜਾਂ ਪਿੰਡ ਬਾਰੇ, ਅਸੀਂ ਉਹਨਾਂ ਨੂੰ ਇੱਕ ਪ੍ਰੋਪਰ ਇੱਕ ਅਸੀਂ ਇੱਥੇ ਹੈਲਪ ਡੈਸਕ ਵੀ ਲਾ ਰੱਖਿਆ ਜਿਹੜਾ ਤੁਸੀਂ ਦੇਖ ਹੀ ਰਹੇ ਹੋ, ਤੇ ਸਭ ਨੂੰ ਇੰਸਟਰਕਸ਼ਨ ਵੀ ਦੇ ਰਹੇ ਆ ਵੀ ਇਹ ਤੁਹਾਡਾ ਇਹ ਨੰਬਰ ਹੈ ਤੇ ਇਹ ਜੋ ਸਾਡਾ ਆਪਦਾ ਅਸੀਂ ਕਵਾਂਗੇ ਜੀ ਕੁਰਸੀ ਦਾ ਨਿਸ਼ਾਨ ਹੈ, ਤੇ ਅਸੀਂ ਉਹਦੀ ਅਪੀਲ ਕਰਾਂਗੇ ਸਾਨੂੰ ਕੁਰਸੀ ਦੇ ਨਿਸ਼ਾਨ ਤੇ ਅੱਜ ਉੱਨੀ ਜਨਵਰੀ ਨੂੰ ਵੋਟਾਂ ਦੇ ਕੇ, ਭਾਰੀ ਵੋਟਾਂ ਦੇ ਕੇ ਸਾਨੂੰ ਵਿਜੇ ਕਰਾਓ।
ਹੁਣੇ ਹੁਣੇ ਤੱਕ ਕਿੰਨੇ ਪਰਸੈਂਟ ਵੋਟ ਹੋ ਗਈ ਜੀ?
ਅਜੇ ਤੱਕ ਕੋਈ ਆਈਡੀਆ ਨਹੀਂ ਲਾ ਸਕਦੇ, ਕਿਉਂਕਿ ਐਵੇਂ ਹੈ ਕਿ ਨਵੀਆਂ ਲਿਸਟਾਂ ਵੀ ਆਈ ਹੈ ਜਿਹੜੀ, ਨਵੇਂ ਵੋਟਰ ਵੀ ਐਡ ਹੋਏ ਨੇ ਤੇ ਹਰ ਇੱਕ ਬ- ਬੰਦੇ ਕੋਲੇ ਇੱਥੇ ਜੀ ਚਾਰ ਬੂਥ ਲੱਗ ਗਏ ਨੇ।
ਇਹ ਅੰਦਰ ਅੰਦਰ ਜਾ ਕੇ ਪੁੱਛ ਕੇ ਆਏ ਹੋਗੇ ਆਪ ਉਸਮੇਂ?
ਤੇ ਨਹੀਂ, ਅੰਦਰ ਨਹੀਂ ਅਸੀਂ ਗਏ ਜੀ ਸਵੇਰ ਦੀ, ਕਿਉਂਕਿ ਇੱਥੇ ਡਿਊਟੀ ਲੱਗ ਰਹੀ ਹੈ ਆਪਣੀ। ਪਰਮਾਤਮਾ ਦੀ ਕਿਰਪਾ ਹੈ ਕਿ ਲੋਕਾਂ ਦਾ ਸਾਥ ਹੈ ਆਪਣੇ ਨਾਲ ਤੇ ਨਹੀਂ ਵਕਤ ਮਿਲ ਪਾਇਆ ਕਿ ਅੰਦਰ ਜਾ ਕੇ ਥੋੜਾ ਸਰਵੇ ਕਰ।
ਭਾਜੀ, ਐਲਨਾਬਾਦ ਅ, ਸ਼ਹਿਰ ਦੀਆਂ ਕਿੰਨੀਆਂ ਨੇ ਟੋਟਲ ਵੋਟਾਂ?
ਤਾਂ ਇਹ ਹ- ਹਜ਼ਾਰ ਵੋਟ ਹੈ ਜੀ ਟੋਟਲ, ਵੈਸੇ ਤਾਂ ਇਹ ਅੱਠ ਸੌ ਪੈਂਤੀ ਪੈਂਤੀ ਦਾ ਕਹਿ ਰਹੇ ਆ ਤੇ ਵੇਖੋ ਹੁਣ ਕਿੰਨੀਆਂ ਭੁਗਤਦੀਆਂ ਨੇ, ਕਿਉਂਕਿ ਠੰਡ ਦੀ ਵਜ੍ਹਾ ਨਾਲ ਕੋਈ ਤਾਂ ਅੱਜ ਮੌਸਮ ਵੀ ਸਾਫ਼ ਹੈ। ਦੇਖੋ ਜੇ ਪਬਲਿਕ ਜਿਹੜੀ ਹੈ, ਸਾਡੇ ਵੋਟਰ ਜਿਹੜੇ ਭਾਈ ਬੰਧੂ ਨੇ, ਉਹ ਜਾਗਰੂਕ ਹੋਣ ਤੇ ਆਉਣ।
ਟੋਟਲ ਟੋਟਲ ਕਿਤਨੇ ਪਰਸੈਂਟ?
ਪ੍ਰਸ਼ਾਸਨ ਨਾਲੋਂ ਕਿਸ ਤਰੀਕੇ ਦੀ ਹੈਲਪ ਮਿਲ ਰਹੀ ਤੁਹਾਨੂੰ?
ਪ੍ਰਸ਼ਾਸਨ ਵੱਲੋਂ ਤਾਂ ਜੀ ਇਹੀ ਹੈ ਜੀ, ਜਿਹੜੇ ਸੁਚੱਜੇ ਢੰਗ ਨਾਲ, ਸ਼ਾਂਤੀਮਈ ਢੰਗ ਨਾਲ ਅੰਦਰ ਜਿਹੜੀ ਵੋਟ ਹੋ ਰਹੀ ਹੈ। ਅੰਦਰ ਜਿਹੜੇ ਏਜੰਟ ਜਿਹੜੇ ਆਪਦੇ ਉਮੀਦਵਾਰਾਂ ਨੇ ਬਣਾ ਕੇ ਰੱਖ ਰੱਖੇ ਨੇ ਜਾਂ ਜਿਨ੍ਹਾਂ ਨੂੰ ਅਪਾਇੰਟ ਕੀਤਾ, ਉਹ ਆਪਦੇ ਸੁਚੱਜੇ ਤਰੀਕੇ ਨਾਲ ਹੀ ਲੋਕਾਂ ਨੂੰ ਵੋਟ ਪਵਾ ਰਹੇ ਆ ਤੇ ਮਾਰਕ ਕਰ ਰਹੇ ਆ ਵੀ ਕਿਹਦੀ ਵੋਟ ਪੋਲ ਹੋ ਗਈ ਹੈ। ਇਹ ਨਹੀਂ ਹੈ ਕਿਸੇ ਤਰ੍ਹਾਂ ਦਾ ਕੋਈ ਕਰਪਸ਼ਨ ਨਹੀਂ ਹੈ, ਕੋਈ ਉਸ ਤਰ੍ਹਾਂ ਸ਼ੋਰਗੁਲ ਨਹੀਂ ਹੈ ਜਾਂ ਕੋਈ ਐਵੇਂ ਦਾ ਸ਼ਰਾਰਤੀ ਤੱਤਵ ਹੋਵੇ ਨਹੀਂ ਹੈ, ਕੋਈ ਉਸ ਤਰ੍ਹਾਂ ਸ਼ੋਰਗੁਲ ਨਹੀਂ ਹੈ ਜਾਂ ਕੋਈ ਐਵੇਂ ਦਾ ਸ਼ਰਾਰਤੀ ਤੱਤਵ ਹੋਵੇ ਜਿਹੜਾ ਚੀਜ਼ਾਂ ਨੂੰ ਖਰਾਬ ਕਰ ਸਕੇ।
ਕੀ ਆਪਣੀ ਜਿੱਤ ਦਾ ਕੀ ਅਨੁਮਾਨ ਦੱਸਦੇ ਤੁਸੀਂ?
ਦੇਖੋ ਜੀ, ਅਸੀਂ ਤਾਂ ਜਿੱਤੀ ਆ ਜੀ, ਮਨ ਜੀਤੇ ਜਗਜੀਤ। ਇਹ ਤਾਂ ਘਰੋਂ ਹੀ ਜਿੱਤ ਕੇ ਨਿਕਲੇ ਸੀ ਸਾਰੇ, ਜਦੋਂ ਇੰਨੇ ਭਰਾ ਜਿਹੜੇ ਖੜੇ ਨੇ, ਨਾਲ ਖੜੇ ਨੇ, ਤਾਂ ਜਿੱਤੇ ਆ ਜੀ।
ਠੀਕ ਹੈ ਭਾਜੀ, ਧੰਨਵਾਦ ਜੀ।
ਵੈਲ ਵੈਲ ਸਤਿ ਸ੍ਰੀ ਅਕਾਲ।
ਭਾਜੀ ਕੁਛ।